ਬਾਲ ਨਾਵਲ ਆਲੇ ਭੋਲੇ ਦਾ 23ਵਾਂ ਅੰਗ। ਰਾਤ ਦੇ ਉਨੀਂਦਰੇ ਤੇ ਮਿਹਨਤ ਕਾਰਨ ਰੱਬੂ ਬਹੁਤ ਜ਼ਿਆਦਾ ਥੱਕ ਗਿਆ ਸੀ, ਪਰ ਉਹ ਖੁਸ਼ ਸੀ। ਰਾਤ ਭਰ ਦੀ ਮਿਹਨਤ ਨੇ ਹਾਥੀਆਂ ਦੇ ਪੂਰੇ ਝੁੰਡ ਦੀ ਜਾਨ ਬਚਾ ਲਈ ਸੀ। ਰੱਬੂ ਘਰ ਪਹੁੰਚਿਆ ਤਾਂ ਮਾਂ ਵਿਹੜੇ 'ਚ ਉਸੇ ਥੜੇ ਤੇ ਬੈਠੀ ਸੀ ਜਿੱਥੇ ਉਹਨੂੰ ਰੱਬੂ ਛੱਡ ਗਿਆ ਸੀ। ਰੱਬੂ ਨੂੰ ਵੇਖ ਕੇ ਬੁੱਢੀ ਮਾਂ ਦੀ ਜਾਨ 'ਚ ਜਾਨ ਆਈ। ਰੱਬੂ ਮਾਂ ਨੂੰ ਉਠਾ ਕੇ ਝੁੱਗੀ 'ਚ ਲੈ ਆਇਆ। ਮਾਂ ਇਸ ਹਾਲਤ 'ਚ ਨਹੀਂ ਸੀ ਕਿ ਕੰਮ ਤੇ ਜਾਂਦੀ। ਰੋਟੀ ਟੁੱਕ ਤੋਂ ਵਿਹਲੇ ਹੋ ਕੇ ਦੋਵੇਂ ਗੂੜ੍ਹੀ ਨੀਂਦ 'ਚ ਲਹਿ ਗਏ। ਦੁਪਹਿਰ ਢਲ ਰਹੀ ਸੀ ਜਦੋਂ ਉਹਨਾਂ ਬਾਹਰ ਹਾਥੀਆਂ ਦੀ ਚੰਘਿਆੜ ਸੁਣੀ। ਦੋਵੇਂ ਉੱਠ ਕੇ ਬੈਠ ਗਏ। ਵਿਹੜੇ 'ਚ ਡੱਬੂ ਕੁੱਤਾ ਭੌਂਕਿਆ ਤੇ ਫਿਰ ਪੂਛ ਹਿਲਾਉਂਦਾ ਅੰਦਰ ਬਾਹਰ ਘੁੰਮਣ ਲੱਗ ਪਿਆ। ਗਾਂ ਰੱਸਾ ਤੁੜਾਉਣ ਦੀ ਕੋਸ਼ਿਸ਼ ਕਰਨ ਲੱਗ ਪਈ। ਰੱਬੂ ਕਾਹਲੀ-ਕਾਹਲੀ ਪੌੜੀਆਂ ਉਤਰਿਆ। ਬੁੱਢੀ ਮਾਂ ਡੱਡੋ ਲਿੱਕੀ ਹੋਈ ਝੁੱਗੀ ਦੇ ਬੂਹੇ 'ਚ ਖਲੋਤੀ ਰਹੀ, ਪਰ ਬੁੱਢੀ ਮਾਂ ਦੇ ਘਬਰਾਉਣ ਵਾਲੀ ਕੋਈ ਗੱਲ ਨਹੀਂ ਸੀ। ਹਾਥੀ ਦੋਸਤ ਬਣ ਕੇ ਆਏ ਸਨ। ਵਿਹੜੇ ਦੀ ਵਾੜ ਤੋਂ ਬਾਹਰ ਕੱਲਾ ਰਾਵਲ ਹਾਥੀ ਨਹੀਂ ਸੀ, ਉੱਥੇ ਹਾਥੀਆਂ ਦਾ ਪੂਰਾ ਝੁੰਡ ਸੀ। ਰੱਬੂ ਕੁਝ ਗਾਂਹ ਹੋਇਆ ਤਾਂ ਸਾਰਿਆਂ ਨੇ ਸੁੰਡਾਂ ਸਲਾਮੀ ਵਾਲੀ ਮੁਦਰਾ 'ਚ ਉੱਪਰ ਚੁੱਕੀਆਂ ਤੇ ਮੱਥੇ ਤੇ ਟਿਕਾ ਲਈਆਂ। ਕੁਝ ਚਿਰ ਉਹ ਇਸੇ ਹਾਲਤ 'ਚ ਹੀ ਖਲੋਤੇ ਰਹੇ। ਰੱਬੂ ਇੱਕ ਛਿਨ ਕੁਝ ਹੈਰਾਨ ਜਿਹਾ ਹੋਇਆ ਤੇ ਫਿਰ ਫੌਜੀ ਸਲਾਮ ਦੇ ਤਰੀਕੇ ਨਾਲ ਆਪਣਾ ਹੱਥ ਮੱਥੇ ਤੇ ਲੈ ਆਇਆ। ਮਾਂ ਆਪਣੀਆਂ ਅੱਖਾਂ ਸਾਹਵੇਂ ਪਿਆਰ ਦੀ ਉਸ ਤਾਕਤ ਦਾ ਕਰਿਸ਼ਮਾ ਵੇਖ ਰਹੀ ਸੀ, ਜਿਸ ਤਾਕਤ ਸਾਹਮਣੇ ਦੁਨੀਆ ਦੀਆਂ ਸਾਰੀਆਂ ਤਾਕਤਾਂ ਮਾੜੀਆਂ ਪੈ ਜਾਂਦੀਆਂ ਸੀ। ਪਿਆਰ ਦੇ ਇਸ ਟੂਣੇ ਨਾਲ ਮਾਂ ਦੀਆਂ ਅੱਖਾਂ ਭਰ ਆਈਆਂ। ਪਹਿਲੋਂ ਰਾਵਲ ਹਾਥੀ ਰੱਬੂ ਦਾ ਦੋਸਤ ਸੀ, ਹੁਣ ਜੰਗਲ ਦੇ ਸਾਰੇ ਹਾਥੀ ਰੱਬੂ ਦੇ ਦੋਸਤ ਹੋ ਗਏ ਸੀ। ਹਾਥੀ ਰੱਬੂ ਦਾ ਧੰਨਵਾਦ ਕਰਕੇ ਵਾਪਸ ਮੁੜ ਗਏ ਤੇ ਰੱਬੂ ਆਪਣੇ ਦੋਸਤਾਂ ਨੂੰ ਜੰਗਲ 'ਚ ਗੁੰਮ ਹੋਣ ਤੱਕ ਵੇਖਦਾ ਰਿਹਾ। ਧੰਨਵਾਦ। ਚੱਲਦਾ।